ਬੀਤੀ ਰਾਤ Sri Darbar Sahib ਦੇ ਬਾਹਰ ਵੱਡੀ ਘਟਨਾ ਹੋਈ, ਜਿੱਥੇ ਇੱਕ ਵਿਅਕਤੀ ਵੱਲੋਂ ਗੁਟਕਾ ਸਾਹਿਬ ਫਾੜ ਕੇ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ। ਇਹ ਤਸਵੀਰਾਂ ਉਸ ਸ਼ਖਸ ਦੀਆਂ ਨੇ ਜਿਸ ਨੇ ਬੀਤੀ ਰਾਤ Sri Darbar Sahib ਦੇ ਬਾਹਰ ਗੁਟਕਾ ਸਾਹਿਬ ਫਾੜਿਆ ਤੇ ਬੇਅਦਬੀ ਕੀਤੀ ਤੇ ਇਸ ਸ਼ਖਸ ਨੂੰ ਉਸ ਵੇਲੇ ਹੀ ਸੰਗਤ ਵੱਲੋਂ ਫੜ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਲਿਆ ਗਿਆ, ਜਿਸ ਕੋਲੋਂ ਪੁੱਛਗਿੱਛ ਕੀਤੀ ਗਈ।
ਵੱਲੋਂ ਬੇਅਦਬੀ ਕੀਤੀ ਗਈ ਹੈ।
ਕੋਈ ਮੈਨੂੰ ਪਤਾ ਨਹੀਂ ਆ।
ਸਰ, ਤੁਸੀਂ ਚੌਂਕੀ ਦੇ ਵਿੱਚ ਖੜਿਆ ਗਿਆ ਸੀਗਾ ਨੂੰ 56 ਨੰਬਰ ਤੋਂ ਕਿੱਥੇ ਖੜਿਆ ਗਿਆ ਜੀ ਆ ਵਿਅਕਤੀ ਫਿਰ?
ਨਹੀਂ, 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 ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ। ਬਿਲਕੁਲ, ਅਫਸਰ ਅੰਦਰ ਬੈਠੇ ਆ, ਕੀ ਕਰ ਰਹੇ ਮੈਂ ਕਿਸੇ ਨੂੰ ਨਹੀਂ ਲੈ ਕੇ ਗਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਆ।
ਕੌਣ ਹੈ ਜਿਸ ਨੂੰ ਥੋੜੀ ਦੇਰ ਪਹਿਲਾਂ ਲੈ ਕੇ ਗਏ ਨੇ, ਫਿਰ ਕੌਣ ਹੈ ਉਹ ਵਿਅਕਤੀ?
ਮੈਂ ਤੇ ਆਪਣੀ ਚੌਂਕੀ ਜਿੱਧਰ ਮੇਰੀ ਸਿਵਲ ਡਿਊਟੀ ਲੱਗੀ, ਮੈਂ ਆਪਣੀ ਕਰ ਰਿਹਾ।
ਸਰ, ਘਟਨਾ ਕੀ ਹੋਈ ਆ? ਘਟਨਾ ਦੱਸ ਦਿੱਤੀ ਜਾਵੇ ਕੀ
ਕੋਈ ਅਜੇ ਤੱਕ ਮੇਰੇ ਕੋਲ ਕੋਈ ਇੰਟੀਮੇਸ਼ਨ ਨਹੀਂ ਆਈ।
ਸਰ, ਇੰਟੀਮੇਸ਼ਨ ਤੇ ਇੱਥੇ ਜੀ ਤਸਵੀਰ ਵਾਇਰਲ ਹੋ ਰਹੀ।
ਪਰ ਜੋ ਸੋਸ਼ਲ ਮੀਡੀਆ ਤੇ ਤਸਵੀਰ ਵਾਇਰਲ ਹੁੰਦੀ, ਉਹਦੀ ਸੱਚਾਈ ਦੱਸ ਦਿਓ, ਕੀ ਸੱਚਾਈ ਹੈ ਉਹਦੀ?
ਉਹ ਤੁਹਾਡੇ ਕੋਲ ਵਾਇਰਲ ਹੋ ਰਹੀ ਆ, ਪਰ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਜੀ, ਵੱਖ-ਵੱਖ ਸਿੱਖ ਜਥੇਬੰਦੀਆਂ ਉਹਨੂੰ ਵਾਇਰਲ ਕਰ ਰਹੀਆਂ ਜੀ, ਇੱਥੇ
ਜਥੇਬੰਦੀਆਂ ਇੱਥੇ ਆ ਰਹੀਆਂ ਨੇ ਸਰ, ਜਥੇਬੰਦੀਆਂ ਆ
ਚਲੋ
ਇਕੱਠੀਆਂ ਹੋ ਰਹੀਆਂ।
ਰਹੀਆਂ
ਆ ਜਾਂਦੀ ਹੈ, ਪਤਾ ਲੱਗਦਾ ਫਿਰ ਉਹਦੇ ਮੁਤਾਬਕ ਜੋ ਵੀ
ਵੱਡੀ ਘਟਨਾ, ਪੁਲਿਸ ਇਕੱਠੀ ਹੋਈ ਹੈ ਇੱਥੇ ਵੱਡੀ ਗਿਣਤੀ 'ਚ।
ਜੀ।
ਬਿਆਨ ਦਿੱਤਾ ਜਾਊਗਾ, ਜੇ ਕੋਈ ਗੱਲਬਾਤ ਹੋਈ ਹੈ ਤਾਂ ਕਾਰਵਾਈ ਕਰ ਦਿਆਂਗੇ।
ਗੱਲਬਾਤ ਹੋਈ ਆ ਨਾ ਜੀ?
ਮੈਨੂੰ ਕੋਈ ਨਹੀਂ ਪਤਾ ਇਹਦੇ ਬਾਰੇ। ਜੇ ਕੋਈ ਹੋਈ ਆ, ਜੇ ਕੋਈ ਦੱਸੇਗਾ ਤਾਂ ਕਾਰਵਾਈ ਹੋ ਜਾਏਗੀ।
ਜੀ ਜੀ।
ਮੇਰੇ ਕੋਲ ਕੋਈ ਇਹੋ ਜਿਹੀ ਕੋਈ ਮੇਰੇ ਵੀਰ, ਜੇ ਆਉਂਦੀਆਂ ਜਥੇਬੰਦੀਆਂ ਜਿੱਧਰ ਨੂੰ ਆਉਣਗੀਆਂ, ਜੋ ਗੱਲਬਾਤ ਹੋਏਗੀ, ਜੇ ਕੋਈ ਮੇਰੇ ਕੋਲ ਕੋਈ ਇੰਟੀਮੇਸ਼ਨ ਆਏਗੀ, ਮੈਂ ਕਾਰਵਾਈ ਕਰ ਦਿਆਂਗਾ।
ਜਥੇਬੰਦੀਆਂ ਆ ਰਹੀਆਂ, ਅਗਰ ਕੋਈ ਉਹ ਕੁਝ ਕਹਿੰਦੀਆਂ ਜੀ। ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ
ਜ਼ਿਕਰੇ ਖਾਸ ਹੈ ਕਿ ਘੱਲੂਘਾਰੇ ਦੇ ਚਲਦੇ ਆਸ-ਪਾਸ ਦਰਬਾਰ ਸਾਹਿਬ ਦੇ ਵੱਡੀ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ, ਪਰ ਇਸ ਦੇ ਵਿਚਾਲੇ ਫਿਰ ਦੁਬਾਰਾ ਤੋਂ ਇਸ ਤਰ੍ਹਾਂ ਦੀਆਂ ਘਟਨਾ ਹੋਣੀਆਂ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੀ ਹੈ ਤੇ ਆਪਸੀ ਭਾਈਚਾਰਕ ਸਾਂਝ ਅਤੇ ਦੰਗੇ ਭੜਕਾਉਣ ਦੀ ਕੋਸ਼ਿਸ਼ ਵੱਲ ਇਹ ਘਟਨਾਵਾਂ ਮਾਹੌਲ ਨੂੰ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ। ਤੇ ਹੁਣ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ। ਬੀਤੀ ਰਾਤ Sri Darbar Sahib ਦੇ ਬਾਹਰ ਵੱਡੀ ਘਟਨਾ ਹੋਈ, ਜਿੱਥੇ ਇੱਕ ਵਿਅਕਤੀ ਵੱਲੋਂ ਗੁਟਕਾ ਸਾਹਿਬ ਫਾੜ ਕੇ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ। ਇਹ ਤਸਵੀਰਾਂ ਉਸ ਸ਼ਖਸ ਦੀਆਂ ਨੇ ਜਿਸ ਨੇ ਬੀਤੀ ਰਾਤ Sri Darbar Sahib ਦੇ ਬਾਹਰ ਗੁਟਕਾ ਸਾਹਿਬ ਫਾੜਿਆ ਤੇ ਬੇਅਦਬੀ ਕੀਤੀ ਤੇ ਇਸ ਸ਼ਖਸ ਨੂੰ ਉਸ ਵੇਲੇ ਹੀ ਸੰਗਤ ਵੱਲੋਂ ਫੜ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਲਿਆ ਗਿਆ, ਜਿਸ ਕੋਲੋਂ ਪੁੱਛਗਿੱਛ ਕੀਤੀ ਗਈ।
ਵੱਲੋਂ ਬੇਅਦਬੀ ਕੀਤੀ ਗਈ ਹੈ।
ਕੋਈ ਮੈਨੂੰ ਪਤਾ ਨਹੀਂ ਆ। ਮੈਂ ਤਾਂ
ਸਰ, ਤੁਸੀਂ ਚੌਂਕੀ ਦੇ ਵਿੱਚ ਖੜਿਆ ਗਿਆ ਸੀਗਾ ਨੂੰ ਜੋ 56 ਨੰਬਰ ਤੋਂ ਕਿੱਥੇ ਖੜਿਆ ਗਿਆ ਜੀ ਆ ਵਿਅਕਤੀ ਫਿਰ?
ਨਹੀਂ, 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 ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਬਿਲਕੁਲ ਅਫਸਰ ਅੰਦਰ ਬੈਠੇ ਆ, ਕੀ ਕਰ ਰਹੇ ਮੈਂ ਕਿਸੇ ਨੂੰ ਨਹੀਂ ਲੈ ਕੇ ਗਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਆ।
ਕੌਣ ਹੈ ਜਿਸ ਨੂੰ ਥੋੜੀ ਦੇਰ ਪਹਿਲਾਂ ਲੈ ਕੇ ਗਏ ਨੇ, ਫਿਰ ਕੌਣ ਹੈ ਉਹ ਵਿਅਕਤੀ? ਜੀ।
ਮੈਂ ਤੇ ਆਪਣੀ ਚੌਂਕੀ ਜਿੱਧਰ ਮੇਰੀ ਸਿਵਲ ਡਿਊਟੀ ਲੱਗੀ, ਮੈਂ ਆਪਣੀ ਕਰ ਰਿਹਾ।
ਸਰ, ਘਟਨਾ ਕੀ ਹੋਈ ਆ? ਘਟਨਾ ਦੱਸ ਦਿੱਤੀ ਜਾਵੇ ਕੀ ਕੀ ਸਰ,
ਕੋਈ ਅਜੇ ਤੱਕ ਮੇਰੇ ਕੋਲ ਕੋਈ ਇੰਟੀਮੇਸ਼ਨ ਨਹੀਂ ਆਈ।
ਪਰ ਜੋ ਸੋਸ਼ਲ ਮੀਡੀਆ ਤੇ ਤਸਵੀਰ ਵਾਇਰਲ ਹੁੰਦੀ, ਉਹਦੀ ਸੱਚਾਈ ਦੱਸ ਦਿਓ, ਕੀ ਸੱਚਾਈ ਹੈ
ਇੰਟੀਮੇਸ਼ਨ ਤੇ ਇੱਥੇ ਜੀ ਤਸਵੀਰ ਵਾਇਰਲ ਹੋ ਰਹੀ।
ਉਹ ਤੁਹਾਡੇ ਕੋਲ ਵਾਇਰਲ ਹੋ ਰਹੀ ਆ, ਪਰ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਉਹਦੀ? ਜੀ, ਵੱਖ-ਵੱਖ ਸਿੱਖ ਜਥੇਬੰਦੀਆਂ ਉਹਨੂੰ ਵਾਇਰਲ ਕਰ ਰਹੀਆਂ ਜੀ,
ਜਥੇਬੰਦੀਆਂ ਇੱਥੇ ਆ ਰਹੀਆਂ ਨੇ ਸਰ,
ਚਲੋ
ਇੱਥੇ ਇਕੱਠੀਆਂ
ਜਥੇਬੰਦੀਆਂ ਆ
ਆ
ਹੋ ਰਹੀਆਂ।
ਰਹੀਆਂ
ਜਾਂਦੀ ਹੈ, ਪਤਾ ਲੱਗਦਾ ਫਿਰ ਉਹਦੇ ਮੁਤਾਬਕ
ਵੱਡੀ ਘਟਨਾ, ਪੁਲਿਸ ਇਕੱਠੀ ਹੋਈ ਹੈ ਇੱਥੇ ਵੱਡੀ ਗਿਣਤੀ 'ਚ।
ਜੋ ਵੀ ਬਿਆਨ ਦਿੱਤਾ ਜਾਊਗਾ, ਜੇ ਕੋਈ ਗੱਲਬਾਤ ਹੋਈ ਹੈ ਤਾਂ ਕਾਰਵਾਈ ਕਰ ਦਿਆਂਗੇ।
ਜੀ। ਗੱਲਬਾਤ ਹੋਈ ਆ ਨਾ ਜੀ?
ਮੈਨੂੰ ਕੋਈ ਨਹੀਂ ਪਤਾ ਇਹਦੇ ਬਾਰੇ। ਜੇ ਕੋਈ ਹੋਈ ਆ, ਜੇ ਕੋਈ ਦੱਸੇਗਾ ਤਾਂ ਕਾਰਵਾਈ ਹੋ ਜਾਏਗੀ।
ਜੀ ਜੀ।
ਮੇਰੇ ਕੋਲ ਕੋਈ ਇਹੋ ਜਿਹੀ ਕੋਈ ਮੇਰੇ ਵੀਰ, ਜੇ ਆਉਂਦੀਆਂ ਜਥੇਬੰਦੀਆਂ ਜਿੱਧਰ ਨੂੰ ਆਉਣਗੀਆਂ, ਜੋ ਗੱਲਬਾਤ ਹੋਏਗੀ, ਜੇ ਕੋਈ ਮੇਰੇ ਕੋਲ ਕੋਈ ਇੰਟੀਮੇਸ਼ਨ ਆਏਗੀ, ਮੈਂ ਕਾਰਵਾਈ ਕਰ ਦਿਆਂਗਾ।
ਜਥੇਬੰਦੀਆਂ ਆ ਰਹੀਆਂ, ਅਗਰ ਕੋਈ ਉਹ ਕੁਝ ਕਹਿੰਦੀਆਂ ਜੀ।
ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ
ਜ਼ਿਕਰੇ ਖਾਸ ਹੈ ਕਿ ਘੱਲੂਘਾਰੇ ਦੇ ਚਲਦੇ ਆਸ-ਪਾਸ ਦਰਬਾਰ ਸਾਹਿਬ ਦੇ ਵੱਡੀ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ, ਪਰ ਇਸ ਦੇ ਵਿਚਾਲੇ ਫਿਰ ਦੁਬਾਰਾ ਤੋਂ ਇਸ ਤਰ੍ਹਾਂ ਦੀਆਂ ਘਟਨਾ ਹੋਣੀਆਂ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੀ ਹੈ ਤੇ ਆਪਸੀ ਭਾਈਚਾਰਕ ਸਾਂਝ ਅਤੇ ਦੰਗੇ ਭੜਕਾਉਣ ਦੀ ਕੋਸ਼ਿਸ਼ ਵੱਲ ਇਹ ਘਟਨਾਵਾਂ ਮਾਹੌਲ ਨੂੰ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ। ਤੇ ਹੁਣ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ।